ਆਹ ਬ*ਲਾ*ਤਕਾ*ਰੀ ਰੋਜ਼ ਬਾਹਰ ਆਉਂਦੇ ਨੇ, ਇਹਨਾਂ ਨੂੰ ਐ ਜਿਵੇਂ ਪਿਕਨਿਕ ਮਨਾਉਣੀ ਹੈ। ਪਰ ਸਾਡੇ ਜਿਹੜੇ ਬੰਦੀ ਸਿੰਘ ਨੇ, ਇਹਨਾਂ ਦੀ ਰਿਹਾਈ ਕੋਈ ਨਹੀਂ ਕਰਦਾ। ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜਿੰਦਾ ਸ਼ਹੀਦ, ਇਹਨਾਂ ਦੀ ਰਿਹਾਈ ਇੱਕ ਵੱਡੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਜਾਵੇਗੀ। ਆ ਤੁਹਾਡਾ ਦਾਸ, ਇਹ ਕੋਈ ਜਥੇਦਾਰ ਨਹੀਂ, ਇਹ ਤੁਹਾਡਾ ਸੇਵਾਦਾਰ ਆਪ। ਅਸੀਂ ਇਹ ਲਹਿਰ ਸ਼ੁਰੂ ਕਰਾਂਗੇ ਗਰੀਬ ਸਿੱਖਾਂ ਦੇ ਘਰ ਤੋਂ। ਨਾਲ ਹੀ ਮੈਂ ਬੇਨਤੀ ਕਰਾਂ ਗੁਰਮੁਖੋ, ਸਾਰੀਆਂ ਸਮੱਸਿਆਵਾਂ ਦਾ ਹੱਲ ਪਤਾ ਕਿੱਥੇ ਪਿਆ? ਮੈਂ ਥੋੜੇ ਦਿਨ ਪਹਿਲਾਂ ਬੇਨਤੀ ਕੀਤੀ ਸੀ, ਅਸੀਂ ਨਾ ਆਪ ਹੀ ਧਰਮ ਤੋਂ ਦੂਰ ਹੋ ਗਏ। ਸਾਡੇ ਘਰੇ ਸਵੇਰੇ ਜਪਜੀ ਸਾਹਿਬ ਦਾ ਪਾਠ ਨਹੀਂ ਹੁੰਦਾ, ਸ਼ਾਮ ਨੂੰ ਸੋਧਰ ਸਾਹਿਬ ਦਾ ਪਾਠ ਨਹੀਂ ਹੁੰਦਾ। ਕਿਸੇ ਨੂੰ ਦੁਸ਼ਮਣਾਂ ਤੇ ਕੀ ਗਿਲਾਈ, ਪਾਤਸ਼ਾਹ ਦੇ ਪਾਤਸ਼ਾਹ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਹੀ ਸਰਦਾਰੀਆਂ। ਜਿਹੜਾ ਸਮਾਂ ਪਾਠ ਦਾ ਹੈ, ਠੇਕੇ ਵੱਲ ਤੁਰੇ ਹੋਏ ਨੇ ਸਾਡੇ ਕਈ ਬੰਦੇ, ਨਸ਼ਿਆਂ ਵੱਲ ਨੇ। ਘਰੇ ਪਾਠ ਕਰੋ, ਜਪਜੀ ਸਾਹਿਬ, ਜਾਪ ਸਾਹਿਬ, ਚੌਪਈ ਸਾਹਿਬ, ਸਵਈਏ, ਆਨੰਦ ਸਾਹਿਬ, ਸੁਖਮਨੀ ਸਾਹਿਬ। ਅੱਜ ਸਾਡੀ ਫੁੱਟ ਹੈ, ਕੌਮ ਦੀ ਧਰੋਹਰ ਹੈ ਸਾਡੀ ਅਰਦਾਸ। ਰਵਾਇਤ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਅੱਜ ਉਸ ਅਰਦਾਸ ਨੂੰ ਬਦਲਿਆ ਜਾ ਰਿਹਾ ਹੈ। ਇਹ ਕੋਈ ਸਧਾਰਨ ਗੱਲ ਨਾ ਸਮਝਿਓ, ਇਹ ਸਾਡੇ ਜਿਹੜੇ ਸੇਫ ਜ਼ੋਨ ਨੇ ਉਹਦੇ ਤੇ ਅਟੈਕ ਹੋ ਰਿਹਾ, ਪਰ ਪੰਥ ਇਕੱਠਾ ਨਹੀਂ। ਮੈਂ ਨਾ ਗੁਰਬਾਣੀ ਦਾ ਇੱਕ ਸ਼ਬਦ ਪੜ੍ਹ ਰਿਹਾ ਸੀ, ਬੜਾ ਹੀ ਪਿਆਰਾ। ਸਾਹਿਬ ਕਹਿੰਦੇ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੇ ਉਬਰੇ ਨਾਨਕ ਅਜਬ ਡਿਠ। ਘਰਾਂ ਵਿੱਚ ਤੁਸੀਂ ਚੱਕੀਆਂ ਵੇਖੀਆਂ ਹੋਣੀਆਂ, ਉਹ ਇੱਕ ਪੁੜ ਥੱਲੇ ਹੁੰਦਾ, ਇੱਕ ਉੱਪਰ ਜੋੜਦੇ ਵਿਚਕਾਰ ਧੁਰਾ ਹੁੰਦਾ। ਦਾਣੇ ਪੀਸੇ ਜਾਂਦੇ ਨੇ ਜਿਹੜੇ ਦੋ ਪੁੜਾਂ ਦੇ ਵਿਚਕਾਰ ਆਉਣਗੇ, ਪਰ ਜਿਹੜੇ ਦਾਣੇ ਵਿਚਕਾਰ ਧੁਰੇ ਨਾਲ ਜੁੜ ਜਾਂਦੇ ਨੇ ਉਹ ਸਾਬਤ ਰਹਿ ਜਾਂਦੇ ਨੇ। ਧੁਰਾ ਧੁਰਾ ਕੀ ਹੈ ਸਾਡਾ? ਗੁਰੂ ਗ੍ਰੰਥ, ਗੁਰੂ ਪੰਥ। ਸਿੱਖ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ, ਇਹਦੇ ਤੋਂ ਪਰੇ ਉਜਾੜ ਹੈ।
ਜੇ ਜੇ ਅਸੀਂ ਚਾਹੁੰਦੇ ਆ ਕਿ ਜਿਹੜੇ ਸਾਨੂੰ ਪੀਸਣ ਦੇ ਯਤਨ ਹੋ ਰਹੇ ਨੇ ਉਹਦੇ ਤੋਂ ਬਚਣਾ, ਪੰਥਕ ਏਕਤਾ। ਵੇਖੋ, ਅਸੀਂ ਭਰਾ ਵਾਂ, ਅਸੀਂ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ। ਅਸੀਂ ਭਰਾ ਵਾਂ। ਇਸੇ ਤਖਤ ਤੇ ਮੇਰੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਇੱਕੋ ਬਾਟੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿੱਤੀ ਹੈ। ਸਾਡੀਆਂ ਵੇਖੋ, ਕੋਈ ਵੀ ਜੇ ਤੁਸੀਂ ਪ੍ਰਾਪਤੀ ਕਰਨੀ ਹੈ, ਮੈਂ ਸ਼ਬਦ ਵਰਤੂੰਗਾ ਕੋਈ ਵੀ, ਭਾਵੇਂ ਰਾਜਨੀਤਿਕ, ਭਾਵੇਂ ਆਰਥਿਕ, ਭਾਵੇਂ ਸਮਾਜਿਕ, ਭਾਵੇਂ ਪਰਿਵਾਰਕ, ਤੁਸੀਂ ਕੋਈ ਵੀ ਪ੍ਰਾਪਤੀ ਕਰਨੀ ਹੈ, ਜਿੰਨਾ ਚਿਰ ਤੱਕ ਸਾਡੇ ਵਿੱਚ ਏਕਤਾ ਨਹੀਂ ਹੋਵੇਗੀ, ਇਹ ਦਿੱਲੀ ਸਾਨੂੰ ਦਾਬੇ ਮਾਰਦੀ ਰਹੇਗੀ। ਪਰ ਜਿੱਦਣ ਪੰਥ ਇਕੱਠਾ ਸੀ ਤੇ ਅੱਜ ਦੇ ਦਿਨ ਸਰਦਾਰ ਬਘੇਲ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਆ ਜਾ ਕੇ ਉਹਨਾਂ ਨੇ ਦਿੱਲੀ ਫਤਿਹ ਕਰ ਲਈ। ਪੰਥ ਇਕੱਠਾ ਸੀ। ਪੰਥ ਵੱਡਾ ਹੈ, ਪ੍ਰਥਮ ਪੰਥ ਹੈ। ਤੇ ਜੇ ਪੰਥ ਵਿੱਚ ਏਕਤਾ ਹੋਵੇ, ਪੰਥ ਇਕੱਠਾ ਹੋਵੇ, ਤਾਂ ਗੁਰੂ ਸਾਡੇ ਤੇ ਬੌੜੀ ਕਰੇਗਾ, ਗੁਰੂ ਸਾਡੇ ਤੇ ਰਹਿਮਤ ਕਰੇਗਾ, ਗੁਰੂ ਸਾਡੇ ਤੇ ਬਖਸ਼ਿਸ਼ ਕਰੇਗਾ। ਇਸ ਕਰਕੇ ਪੰਥ ਏਕਤਾ ਹੋਣੀ ਚਾਹੀਦੀ। ਏਕਤਾ ਹੋਵੇਗੀ ਗੁਰਬਾਣੀ ਦੀ ਰੋਸ਼ਨੀ 'ਚ, ਏਕਤਾ ਹੋਵੇਗੀ ਸਿੱਖ ਰਵਾਇਤਾਂ। ਮਿਸਲਾਂ ਮਾੜਾ ਮੋਟ ਲੜ ਲੈਂਦੀਆਂ ਸੀ ਆਪਸ 'ਚ, ਪਰ ਜਿੱਦਣ ਸ਼ੇਰੇ ਪੰਜਾਬ ਆ ਗਿਆ, ਉਦਣ ਸਾਡਾ ਰਾਜ ਆ ਗਿਆ। ਕਿਉਂ? ਅਸੀਂ ਇੱਕ ਹੋ ਗਏ, ਇੱਕ ਕੌਮੀ ਨਿਸ਼ਾਨ ਥੱਲੇ ਆ ਗਏ। ਏਕਤਾ, ਪੰਥਕ ਏਕਤਾ ਗੁਰਮੁਖੋ ਜ਼ਰੂਰੀ ਹੈ। ਤੇ ਨਾਲ ਹੀ ਨਾਲ ਹੀ ਮੈਂ ਬੇਨਤੀ ਕਰਾਂ, ਅਸੀਂ ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬੋ ਸਾਂਢੇ। ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ, ਕਰਜ਼ਾ ਕੋਈ ਲਾਹ ਨਹੀਂ ਸਕਦਾ, ਪਰ ਯਤਨ ਕਰੀਏ। ਅੱਜ ਜਿਹੜੀ ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਗੱਲ ਹੈ, ਨਸ਼ਿਆਂ ਦੀ ਗੱਲ ਹੈ, ਸਮਾਜਿਕ ਬੁਰਾਈਆਂ ਦੀ ਗੱਲ ਹੈ, ਹੋਰ ਕਿੰਨੀਆਂ ਨੇ ਜਿਹੜੀਆਂ ਬੇਸਿਕ ਆਪਾਂ ਜਾਣਦੇ ਆਂ ਭਈ ਅਲਾਮਤਾਂ ਨੇ, ਇਹਨਾਂ ਨੂੰ ਦੂਰ ਕਰਨ ਦੇ ਲਈ ਦੋ ਹਜ਼ਾਰ ਪੱਚੀ ਦੀ ਜਿਹੜੀ ਵਿਸਾਖੀ ਆ ਰਹੀ ਹੈ, ਖਾਲਸਾ ਪੰਥ ਦਾ ਸਾਜਣਾ ਦਿਹਾੜਾ, ਖਾਲਸਾ ਪੰਥ ਦੇ ਸਾਜਨਾ ਦਿਹਾੜੇ ਤੇ ਇੱਕ ਵੱਡੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਜਾਵੇਗੀ। ਆ ਤੁਹਾਡਾ ਦਾਸ, ਇਹ ਕੋਈ ਜਥੇਦਾਰ ਨਹੀਂ, ਇਹ ਤੁਹਾਡਾ ਸੇਵਾਦਾਰ ਆਪ। ਅਸੀਂ ਇਹ ਲਹਿਰ ਸ਼ੁਰੂ ਕਰਾਂਗੇ ਗਰੀਬ ਸਿੱਖਾਂ ਦੇ ਘਰ ਤੋਂ। ਆਉਂਦੀ ਵਿਸਾਖੀ ਨੂੰ ਗਰੀਬ ਸਿੱਖਾਂ ਦੇ ਘਰ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਆਗਾਜ਼ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਕੀਤਾ ਜਾਵੇਗਾ ਤੇ ਪੰਥ ਇਸ ਲਹਿਰ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਵੇ। ਇਹ ਪੰਥ ਨੂੰ, ਇਹ ਪੰਥ ਦਾ ਸੇਵਾਦਾਰ ਇਹ ਤਾਕੀਦ ਕਰਦਾ, ਕਿਉਂਕਿ ਵੇਖੋ ਧਰਮ ਜ਼ਰੂਰੀ ਹੈ, ਧਰਮ ਤੋਂ ਬਿਨਾਂ ਕੀ ਆ ਅਸੀਂ? ਅੱਜ ਸਾਰੇ ਬੈਠੇ ਆ ਧਰਮ ਕਰਕੇ ਬੈਠੇ ਆ। ਇਹ ਤਰਕ ਵਿਤਰਕ ਕਿੰਤੂ ਪਰੰਤੂ ਇਹਦੀ ਕੋਈ ਥਾਂ ਨਹੀਂ ਇੱਥੇ। ਅਸੀਂ ਧਰਮ ਨੂੰ ਮੰਨਣਾ ਹੈ, ਅਸੀਂ ਧਰਮੀ ਬਣਨਾ ਹੈ, ਅਸੀਂ ਧਰਮੀ ਬਣ ਕੇ ਜੀਵਨ ਜਿਉਣਾ ਹੈ। ਤੋ ਵਿਸਾਖੀ ਤੇ ਧਰਮ ਪ੍ਰਚਾਰ ਦੀ ਲਹਿਰ ਗਰੀਬ ਸਿੱਖਾਂ ਦੇ ਘਰਾਂ ਤੋਂ ਸ਼ੁਰੂ ਕੀਤੀ ਜਾਵੇਗੀ। ਪੰਥ ਚੜ੍ਹਦੀ ਕਲਾ ਵਿੱਚ ਹੈ, ਚੜ੍ਹਦੀ ਕਲਾ ਵਿੱਚ ਰਹੇਗਾ। ਪੰਥ ਗੁਰੂ ਦਾ ਤੇ ਪੰਥ ਦਾ ਵਾਲੀ ਇਸ ਪੰਥ ਦੇ ਸਿਰ ਦੇ ਉੱਤੇ ਖੜਾ ਹੈ। ਪੰਥ ਦੇ ਬੋਲ ਬਾਲਿਆਂ ਦੀ ਅਰਦਾਸ ਹੈ, ਪੰਥ ਦੇ ਬੋਲ ਬਾਲੇ ਇਹ ਸੰਸਾਰ ਦੇ ਵਿੱਚ ਜ਼ਰੂਰ ਹੋਣਗੇ। ਅਖੀਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਕਾਰਯੋਗ ਮੈਂਬਰ ਸਾਹਿਬਾਨ, ਸਮੁੱਚਾ ਖਾਲਸਾ ਪੰਥ, ਦਲ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਨਿਰਮਲੇ, ਕਾਰ ਸੇਵਾ ਵਾਲੇ ਮਹਾਪੁਰਸ਼, ਮਿਸ਼ਨਰੀ ਕਾਲਜਾਂ ਵਾਲੇ, ਇਹ ਜਿਤਨੀਆਂ ਵੀ ਜਥੇਬੰਦੀਆਂ ਨੇ, ਇਹਨਾਂ ਨੂੰ ਮੈਂ ਤਾਕੀਦ ਕਰਦਾ ਕਿ ਪੰਥ ਦੇ ਵੱਡੇ ਹਿੱਤਾਂ ਦੇ ਲਈ ਆਓ ਆਪਾਂ ਮਿਲ ਜੁਲ ਕੇ ਚੱਲੀਏ, ਪੰਥਕ ਰਵਾਇਤਾਂ ਦੇ ਵਿੱਚ ਰਹੀਏ ਤੇ ਗੁਰੂ ਦੇ ਹੁਕਮ ਨੂੰ ਮੰਨੀਏ। ਸਮੂਹ ਜਥੇਬੰਦੀਆਂ ਦਾ ਤੇ ਸਭ ਤੋਂ ਵੱਧ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਕੋਟਾਨ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂਗਾ ਮੈਂਬਰ ਸਾਹਿਬਾਨਾਂ ਨੂੰ, ਕਿ ਉਹ
ਸਾਡੇ ਜਿਹੜੇ ਬੰਦੀ ਸਿੰਘ ਨੇ, ਜਿਹੜੇ ਇੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜਿੰਦਾ ਸ਼ਹੀਦ, ਇਹਨਾਂ ਦੀ ਰਿਹਾਈ ਜਾਂ ਰਾਜੋਆਣਾ ਸਾਹਿਬ ਦੀ ਤੇ ਆਪਾਂ ਜਾਣਦੇ ਹਾਂ ਕਿ ਫਾਂਸੀ ਤੋਂ ਉਮਰ ਕੈਦ ਦਾ ਫੈਸਲਾ ਲਟਕਿਆ ਹੋਇਆ ਹੈ, ਪਰ ਆਪਾਂ ਵੇਖੀਏ ਆਹ ਬ*ਲਾ*ਤਕਾ*ਰੀ ਰੋਜ਼ ਬਾਹਰ ਆਉਂਦੇ ਨੇ, ਇਹਨਾਂ ਨੂੰ ਐ ਜਿਵੇਂ ਪਿਕਨਿਕ ਮਨਾਉਣੀ ਹੈ, ਪਰ ਸਾਡੇ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੀ ਰਿਹਾਈ ਕੋਈ ਨਹੀਂ ਕਰਦਾ। ਐਸਜੀਪੀਸੀ ਯਤਨ ਕਰਦੀ ਹੈ, ਪਰ ਜਿਹੜੇ ਉਧਰ ਰਲੇ ਹੋਏ ਨੇ ਉਹ ਤਾਰੋ ਪਿੰਡਾ ਕਰ ਦਿੰਦੇ ਨੇ ਇਹਨਾਂ ਦੇ ਯਤਨਾਂ ਨੂੰ, ਪੰਥ ਦੇ ਯਤਨਾਂ ਨੂੰ। ਇਸ ਕਰਕੇ ਗੁਰਮੁਖੋ ਇਹ ਬਹੁਤ ਵੱਡਾ ਇੱਕ ਖਲਾਅ ਹੈ। ਅੱਜ ਇਸੇ ਖਲਾਅ ਕਾਰਨ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ, ਸਿੱਖਾਂ ਦੇ ਵਿੱਚ ਆਪਸੀ ਲੜਾਈ ਪੈਦਾ ਕੀਤੀ ਜਾ ਰਹੀ ਹੈ। ਇਸ ਲੜਾਈ ਦਾ ਲਾਭ ਕੀ ਹੋਇਆ? ਆਓ ਦੱਖਣ ਭਾਰਤ ਤੋਂ ਗੱਲ ਸ਼ੁਰੂ ਹੋਈ ਸਾਡੇ ਗੁਰਦੁਆਰਿਆਂ ਦੇ ਵਿੱਚ ਸਰਕਾਰੀ ਦਖਲ ਦੀ, ਉੱਥੋਂ ਗੱਲ ਸ਼ੁਰੂ ਹੁੰਦੀ ਹੁੰਦੀ ਅੱਜ ਪੰਜਾਬ ਦੇ ਬਾਰਡਰ ਤੇ ਖੜ ਗਈ ਹੈ। ਪੰਥ ਵਿਰੋਧੀ ਤਾਕਤਾਂ ਇਹ ਸਾਡੇ ਪਵਿੱਤਰ ਗੁਰਦੁਆਰਿਆਂ ਗੁਰਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਇਹ ਉਹ ਗੁਰਦੁਆਰੇ ਜਿਨ੍ਹਾਂ ਦੇ ਲਈ ਭਾਈ ਲਛਮਣ ਸਿੰਘ ਧਾਰੋਵਾਲੀ ਜਿਉਂਦਾ ਜੰਡ ਦੇ ਨਾਲ ਸੜ ਗਿਆ। ਇਸ ਤਖਤ ਸਾਹਿਬ ਦੀ ਫਸੀਲ ਤੋਂ ਇਹ ਕੌਮ ਦੇ ਨਾਲ ਵਾਅਦਾ ਹੈ, ਇਹਨਾਂ ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਨਹੀਂ ਕਰਨ ਦੇਵਾਂਗੇ। ਸਾਡੀਆਂ ਹੀ ਕਮੇਟੀਆਂ ਵਿੱਚ ਕਮੀਆਂ ਹੋਣਗੀਆਂ, ਪਰ ਗੁਰਮੁਖੋ ਇਹ ਸਿੱਖੀ ਬੜੀ ਅਨਮੋਲ ਹੈ। ਪਾਤਸ਼ਾਹ ਨੇ ਪੁੱਤ ਸ਼ਹੀਦ ਕਰਵਾ ਕੇ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਸੀ ਪਾਏ ਕਿ ਪੁੱਤਰਾਂ ਤੇ ਸਿੱਖਾਂ ਦੇ ਵਿੱਚ ਕੋਈ ਆਖੇ।